ਐਸੀ ਕਿਸਾਨਾਂ ਤੇ ਡਾਂਗਾਂ ਨਹੀਂ ਚਲਾਈਆਂ, ਐਸੀ ਗੋਲੀਆਂ ਨਹੀਂ ਚਲਾਈਆਂ, ਐਸੀ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਉਠਾਲਿਆ, ਕੋਈ ਉਹਨਾਂ ਤੇ ਨਜਾਇਜ਼ ਪਰਚਾ ਨਹੀਂ ਕੀਤਾ। ਕਿ ਮੁੱਖ ਮੰਤਰੀ ਜੀ, ਤੁਹਾਡੀ ਧਰਤੀ ਤੇ ਆ ਕੇ ਅੱਜ ਉਹ ਗੋਲੀਆਂ ਚਲਾ ਰਹੀ ਹੈ ਹਰਿਆਣਾ ਦੀ ਸਰਕਾਰ, ਅੱਜ ਡਾਂਗਾਂ ਚਲਾ ਰਹੀ ਹੈ, ਕਿੰਨੇ ਹੀ ਸਾਡੇ ਕਿਸਾਨ ਤੇ ਮਜ਼ਦੂਰ ਉੱਥੇ ਫੱਟੜ ਹੋ ਗਏ ਹੈ। ਤੁਸੀਂ ਕਿੱਥੇ ਸੋਏ ਹੋਏ ਹੋ? ਤੁਸੀਂ ਕੀ ਕਰ ਰਹੇ ਹੋ? ਕਿਉਂ ਨਹੀਂ ਜਾਗਦੇ? ਕਿਉਂ ਨਹੀਂ ਕਿਸਾਨਾਂ ਦੇ ਹੱਕ ਵਿੱਚ ਖੜਦੇ? ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਆਈ ਸੀ, ਮੁੱਖ ਪ੍ਰਧਾਨ ਮੰਤਰੀ ਜੀ ਇੱਥੇ ਪੰਜਾਬ ਦੇ ਵਿੱਚ ਆਏ ਸੀ, ਉਹ ਵਾਪਸ ਗਏ ਹੈ, ਲੇਕਿਨ ਮੈਂ ਉਦੋਂ ਮੁੱਖ ਮੰਤਰੀ ਸੀ, ਐਸੀ ਕਿਸਾਨਾਂ ਤੇ ਡਾਂਗਾਂ ਨਹੀਂ ਚਲਾਈਆਂ, ਐਸੀ ਗੋਲੀਆਂ ਨਹੀਂ ਚਲਾਈਆਂ, ਐਸੀ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਉਠਾਲਿਆ, ਕੋਈ ਉਹਨਾਂ ਤੇ ਨਜਾਇਜ਼ ਪਰਚਾ ਨਹੀਂ ਕੀਤਾ। ਲੇਕਿਨ ਅੱਜ ਦੀ ਜਿਹੜੀ ਸਰਕਾਰ ਹੈ, ਮੈਂ ਮੁੱਖ ਮੰਤਰੀ ਤੇ ਪੁੱਛਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਜੀ, ਤੁਹਾਡੀ ਧਰਤੀ ਤੇ ਆ ਕੇ ਅੱਜ ਉਹ ਗੋਲੀਆਂ ਚਲਾ ਰਹੀ ਹੈ ਹਰਿਆਣਾ ਦੀ ਸਰਕਾਰ, ਅੱਜ ਡਾਂਗਾਂ ਚਲਾ ਰਹੀ ਹੈ, ਕਿੰਨੇ ਹੀ ਸਾਡੇ ਕਿਸਾਨ ਤੇ ਮਜ਼ਦੂਰ ਉੱਥੇ ਫੱਟੜ ਹੋ ਗਏ ਹੈ। ਤੁਸੀਂ ਕਿੱਥੇ ਸੋਏ ਹੋਏ ਹੋ? ਤੁਸੀਂ ਕੀ ਕਰ ਰਹੇ ਹੋ? ਕਿਉਂ ਨਹੀਂ ਜਾਗਦੇ? ਕਿਉਂ ਨਹੀਂ ਕਿਸਾਨਾਂ ਦੇ ਹੱਕ ਵਿੱਚ ਖੜਦੇ? ਕਿਸਾਨ ਲਹੂ ਲੁਹਾਨ ਕੀਤੇ ਪਏ ਹੈ, ਕਿਸਾਨਾਂ ਦਾ ਨਾਲ ਹਸਪਤਾਲ ਭਰੇ ਪਏ ਹੈ, ਕਿਸਾਨਾਂ ਨੂੰ ਧੂ ਧੂ ਕੇ ਉੱਥੇ ਮਾਰਿਆ ਜਾ ਰਿਹਾ ਹੈ ਪੰਜਾਬ ਦੀ ਧਰਤੀ ਤੇ। ਤੇ ਪੰਜਾਬ ਦੀ ਧਰਤੀ ਤੇ ਆ ਕੇ ਦੂਸਰੇ ਕਿਸ ਤਰ੍ਹਾਂ ਗੋਲੀਆਂ ਚਲਾ ਰਹੇ ਹੈ? ਤੁਸੀਂ ਕਿੱਥੇ ਹੋ? ਪੰਜਾਬ ਸਰਕਾਰ ਕਿੱਥੇ ਹੈ? ਪੰਜਾਬ ਦਾ ਮੁੱਖ ਮੰਤਰੀ ਕਿੱਥੇ ਹੈ? ਤੁਸੀਂ ਕੇਜਰੀਵਾਲ ਨਾਲ ਸੈਰਾਂ ਕਰ ਰਹੇ ਹੋ ਤੇ ਇੱਥੇ ਪੰਜਾਬ ਦੇ ਕਿਸਾਨਾਂ ਨੂੰ ਧੂ ਧੂ ਕੇ ਕੁੱਟ ਕੇ ਮਾਰਿਆ ਜਾ ਰਿਹਾ ਹੈ। ਇਸ ਲਈ ਜਾਗੋ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਪੰਜਾਬ ਦੇ ਲੋਕਾਂ ਦੇ ਨਾਲ ਅੱਜ ਖੜੋ। ਪੰਜਾਬ ਦੀ ਜਿਹਨਾਂ ਨੂੰ ਤੁਸੀਂ ਕਹੀ ਜਾਂਦੇ ਮੈਂ ਕਿਸਾਨ ਦਾ ਮੁੰਡਾ ਹਾਂ, ਅੱਜ ਕਿਸਾਨ ਦਾ ਮੁੰਡਾ ਤਾਂ ਭੱਜਿਆ ਹੋਇਆ ਹੈ ਤੇ ਕਿਸਾਨਾਂ ਦੇ ਨਾਲ ਕਿਆ ਹੋ ਰਿਹਾ ਹੈ? ਸੋ ਅੱਜ ਕਿਸਾਨ ਮਜ਼ਦੂਰ ਨੂੰ ਲੋੜ ਹੈ ਕਿ ਉਹਨਾਂ ਨਾਲ ਖੜ ਕੇ ਉਹਨਾਂ ਦੀਆਂ ਮੰਗਾਂ ਕੇਂਦਰ ਤੋਂ ਮਨਵਾਓ। ਇੱਕ ਵਾਰ ਮੀਟਿੰਗ ਚਲੇ ਗਏ, ਦੂਜੀ ਵਾਰ ਮੀਟਿੰਗ 'ਚ ਵੀ ਨਹੀਂ ਆਏ ਤੁਸੀਂ, ਕਿਸੇ ਹੋਰ ਨੂੰ ਭੇਜਤਾ। ਕਿਆ ਗੱਲ, ਕੋਈ ਠੀਕ ਨਹੀਂ ਸੀ ਮਜਾਜ ਉਸ ਟਾਈਮ ਆਪਣਾ? ਇਸ ਲਈ ਅੱਜ ਜ਼ਰੂਰੀ ਹੈ ਹਰ ਪੰਜਾਬ ਦਾ ਬੰਦਾ ਜਿਹੜਾ ਪੰਜਾਬੀ ਹੈ, ਉਹ ਅੱਜ ਕਿਸਾਨਾਂ ਦੇ ਨਾਲ ਖੜੇ, ਉਹਨਾਂ ਦੀ ਹਮਾਇਤ ਕਰੇ ਤੇ ਇਹ ਜਿਹੜਾ ਸੰਘਰਸ਼ ਹੈ ਇਸ ਨੂੰ ਅੱਗੇ ਵਧਾਵੇ। ਨਾਲ ਹੀ ਮੈਂ ਸੰਯੁਕਤ ਮੋਰਚੇ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦਿਨ ਸਾਰੇ 20-25 ਰਹਿ ਗਏ, ਉਸ ਤੋਂ ਬਾਅਦ ਤਾਂ ਵੋਟਾਂ ਅਨਾਉਂਸ ਹੋ ਜਾਣੀਆਂ, ਫੇਰ ਕਿਹੜਾ ਸੰਘਰਸ਼, ਕਿਹੜੀਆਂ ਗੱਲਾਂ, ਕਿਹੜੀਆਂ ਮੰਗਾਂ ਪੂਰੀਆਂ ਹੋਣੀਆਂ। ਸੋ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪਹਿਲਾਂ ਬਹੁਤ ਵੱਡੀ ਲੜਾਈ ਦਿੱਤੀ ਹੈ, ਪਹਿਲਾਂ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ, ਅੱਜ ਉਹ ਮੰਗਾਂ ਨੂੰ ਪੂਰਾ ਕਰਵਾਉਣ ਦਾ ਟਾਈਮ ਹੈ। ਜਿਹੜੇ ਕਿਸਾਨਾਂ ਨੇ ਮੋਰਚਾ ਵਿੱਢਿਆ, ਤੁਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਆਪਣੀ ਵਿਉਂਤਬੰਦੀ ਬਣਾ ਕੇ ਇਹਦੇ ਵਿੱਚ ਨਾਲ ਆ ਕੇ ਖੜ ਜਾਓ, ਨਹੀਂ ਤਾਂ ਇਕੱਲੇ ਇਕੱਲੇ ਨੂੰ ਕਰਕੇ ਇਹ ਰਗੜ ਦੇਣਗੇ। ਇਸ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਤੇ ਤਕੜੇ ਹੋ ਕੇ ਆਪਾਂ ਲੜੀਏ।